ਮਹਾਰਾਜ ਜੀ ਜਦੋਂ ਗਏ, ਕਬਰ ਨੇ ਝੁਕ ਕੇ ਉਹਨਾਂ ਨੂੰ ਆਦਾਬ ਕੀਤਾ। ਇਹ ਉਸ ਅਸਥਾਨਾਂ ਦੇ ਵਾਰਤਾ ਨੇ ਜਿੱਥੇ ਅਸੀਂ ਜੀਵਨ ਭਰ ਜਾ ਹੀ ਨਹੀਂ ਸਕਦੇ। ਕਈ ਵਾਰ ਅਸੀਂ ਜਿੱਦਾਂ ਜੋੜ ਮੇਲਿਆਂ 'ਤੇ ਜਾਂਦੇ ਹਾਂ।
ਤਉ ਮੈਂ ਆਇਆ, ਸ਼ਰਨੀ ਆਇਆ, ਤਉ ਮੈਂ ਆਇਆ, ਸ਼ਰਨੀ ਆਇਆ, ਭਰੋਸੇ ਆਇਆ, ਕਿਰਪਾ ਆਇਆ, ਭਰੋਸੇ ਆਇਆ, ਕਿਰਪਾ ਆਇਆ। ਹਉ ਮੈਂ ਆਇਆ, ਸ਼ਰਨੀ ਆਇਆ, ਹਉ ਮੈਂ ਆਇਆ, ਸ਼ਰਨੀ ਆਇਆ, ਭਰੋਸੇ ਆਇਆ, ਕਿਰਪਾ ਆਇਆ। ਰਹਿ ਅੰਨ ਪਾਇਆ, ਪਾਵਕ ਸਗਰਾਇਆ। ਰਹਿ ਅੰਨ ਪਾਇਆ, ਪਾਵਕ ਸਗਰਾਇਆ। ਗਈ ਓਟ ਸਦਾਇਆ, ਨਾਨਕ ਹਰਿ ਧਿਆਇਆ। ਗਈ ਓਟ ਸਦਾਇਆ, ਨਾਨਕ ਹਰਿ ਧਿਆਇਆ। ਗਈ ਓਟ ਸਦਾਇਆ, ਨਾਨਕ ਹਰਿ ਧਿਆਇਆ। ਨਾਨਕ ਹਰਿ ਧਿਆਇਆ, ਨਾਨਕ ਹਰਿ ਧਿਆਇਆ। ਅਬ ਮੈਂ ਪੂਰਾ ਪਾਇਆ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ।
ਇਹਨਾਂ ਨੇ ਹੱਥ ਕਰਾਤੀ ਆ। ਸਤਿਗੁਰ ਤੀਸਰੇ ਦਿਨ ਰੇਹੀ ਤੋਂ ਬਾਹਰ ਆਏ। ਮੈਂ ਵੀ ਨਹੀਂ ਚੁੱਕਣਾ। ਆਖਿਆ, ਸਭਨਾ ਜੀਆਂ ਕਾ ਇੱਕ ਦਾਤਾ। ਉਹ ਬਸ ਕਰ ਓਏ। ਸੋ ਮਨ ਸਭਨਾ ਜਾਈ।
ਭੱਜ ਭੱਜ।
ਤੁਰ ਜਾ, ਤੁਰ ਜਾ, ਤੁਰ ਜਾ। ਗੱਲ ਪਹੁੰਚੀ, ਕਾਜੀ ਤੱਕ ਗੱਲ ਪਹੁੰਚੀ।
ਕੱਲ ਨਮਾਜ਼ ਦੀ ਚੱਲਣ ਲੱਗੀ ਤੇ ਸਾਨੂੰ ਕਹਿੰਦੇ ਜੇ ਤੁਸੀਂ ਮਨ ਕਰਕੇ ਨਮਾਜ਼ ਪੜ੍ਹੇ ਤੁਹਾਡਾ ਨਮਾਜ਼ ਪੜਾਂਗੇ, ਜੇ ਤੁਸੀਂ ਮਨ ਕਰਕੇ ਨਮਾਜ਼ ਨਾ ਪੜ੍ਹੀ ਤੇ ਅਸੀਂ ਤੁਹਾਡੇ ਨਾਲ ਨਮਾਜ਼ ਨਹੀਂ ਪੜ੍ਹਨੀ।
ਚੱਲ ਦੁਬਾਰਾ ਚੱਲੀਏ ਫੇਰ ਆਪਾਂ ਦੋਵੇਂ ਜਾਣੇ, ਠੀਕ ਆ? ਹੁਣ ਜਾਣਾ ਹੀ, ਜਲਦੀ ਆ ਜਾ।
ਸਤਿਗੁਰੂ ਜੀ ਇਹਨਾਂ ਦੇ ਨਾਲ ਨਮਾਜ਼ ਨਹੀਂ ਪੜ੍ਹਦੇ। ਕਹੇ ਨਾਨਕ ਨੂੰ ਕਾਜੀ ਕਿ ਅੱਲਾ ਨਾਲ ਰਾਜੀ, ਜੋ ਕਰਦਾ ਧੋਖੇਬਾਜ਼ੀ, ਜੋ ਹਰ ਵਹਿਣ ਦੇ ਰੁਕਦਾ ਨਹੀਂ, ਜੇ ਹਰਦੇ ਹਰ ਦਾ ਵਾਸਾ ਕੋਈ ਸਾਥੀਆਂ ਐਸਾ ਪੜਦਾ ਨਹੀਂ। ਸਤਿਗੁਰ ਕਹਿੰਦੇ ਓਏ ਅੱਗੇ ਫਿਰੇ ਸ਼ੇਰੀ, ਉਹ ਨਿਗਾਹ ਉੱਧਰ ਫਿਰਦੀ ਤੇਰੀ, ਅਜੇ ਬਿਰਤੀ ਟਿਕੀ ਨਹੀਂ ਤੇਰੀ।
ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ। ਇੱਥੇ ਮਾਇਆ ਦਾਸੀ ਬਣ ਜਾਂਦੀ ਹੈ, ਜਿਹੜਾ ਦਾਸੀ ਦਾਸੀ ਬਣ ਕੇ ਆਉਂਦੀ ਆ।
ਚੱਲੀ ਜਾਓ, ਚੱਲੀ ਜਾਓ, ਸਾਧ ਸੰਗਤ ਜੀ, ਚੱਲੀ ਜਾਓ।
ਕਹਿੰਦੇ ਸ਼ਰਾਬ ਦੇ ਅੱਡਿਆਂ ਤੇ ਜੂਆ ਖਾਨੇ ਤੇ ਮਾਇਆ ਦੀ ਬੇਕਦਰੀ, ਪਰ ਇੱਥੇ ਮਾਇਆ ਬੜੇ ਸਤਿਕਾਰ ਨਾਲ ਆਉਂਦੀ, ਸੰਗਤਾਂ ਬੜੇ ਪਿਆਰ ਨਾਲ ਅਰਦਾਸਾਂ ਕਰਾਉਂਦੀਆਂ ਨੇ ਤੇ ਆਪਣੇ ਮਨੋਕਾਮਨਾ ਭਾਵਨਾ ਪੂਰੀਆਂ ਕਰਦੀਆਂ ਨੇ, ਕਿਉਂਕਿ ਅਰਥ ਉੱਚਾ ਤਾਂਗਾ ਦਰਬਾਰਾ, ਅੰਤ ਨਹੀਂ ਕਿਸ ਪਾਰਾਵਾਰਾ। ਹਰਮਨਪ੍ਰੀਤ ਸਿੰਘ ਬਾਬਾ ਜੀ ਗੁੱਡੀ ਦਾ ਬਾਬਾ ਜੀ 20,000 ਰੁਪਏ ਨਾਲ ਹੈ, ਬੱਚਾ ਬਾਹਰ ਚਲਾ ਜਾ, ਕਿਰਪਾ ਕਰਿਓ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਨਿਸ਼ਾਨ ਵੀ ਸਿੰਘ ਦਾ ਹਮੇ ਬਾਬੇ ਕਿਰਪਾ ਬੱਚੇ ਤੇ ਮੇਰਾ ਭਰਾ ਰੱਖਿਓ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਹਿਜ ਵੀ ਜਾਗਦੀ ਬਾਬਾ ਚੜ੍ਹਦੀ ਕਲਾ ਕਰਨੀ, ਬੱਚੇ ਚੜ੍ਹਦੀ ਕਲਾ ਕਰਨੀ, ਦੋਹਰੇ ਬਖਸ਼ੋ ਬਾਬੇ ਕਿਰਪਾ ਕਰਨੀ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਨਾਮ ਤੇ ਪਾਤਸ਼ਾਹ ਜੀ
ਪੁੱਤਰੇ ਬਖਸ਼ੋ ਬਾਬੇ ਨੇ ਬਾਹਰ ਹੀ ਬੱਚਾ ਚਲਾ ਜਾਣਾ, ਕਿਰਪਾ ਕਰੇ ਦੋਵੇਂ ਭਾਵਨਾ ਪੂਰੀਆਂ ਕਰ ਦਿਓ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀਆਂ ਕਲਾ ਬਖਸ਼ੇ ਕਰਨੀਆਂ, ਦੇਹ ਰੋਗਤਾ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ।
ਪੋਤਰਾ ਬਾਬੇ ਬਖਸ਼ੋ ਕਿਰਪਾ ਕਰਨੀ, ਲੰਮੀ ਆਯੂ ਵਰਦਾ ਬਖਸ਼ਾ ਭੈਣ ਨੂੰ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਪਾਤਸ਼ਾਹ ਜੀ ਭੈਣ ਜੀ ਅਰਦਾਸ ਕਰਨੀ, ਬੇਟੇ ਦਾ ਬਾਹਰਲਾ ਕੰਮ ਬਣ ਜੇ, ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ ਬਖਸ਼ਿਸ਼।
ਬੱਚਿਆਂ ਨੂੰ ਤੰਦਰੁਸਤੀ ਬਖਸ਼ੋ, ਚੜ੍ਹਦੀ ਕਲਾ ਬਖਸ਼ੋ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਮਾਇਆ ਦਾਸੀ ਭਗਤਾਂ ਕੀ ਕਾਰ, ਇੱਥੇ ਮਾਇਆ ਦਾਸੀ ਹੈ ਭਗਤਾਂ ਦੀ। ਕਿਰਪਾ ਕਰੀ ਬਾਬਾ ਜੀ ਨੇ ਲੋਕਾਂ ਨੂੰ ਪੁੱਤਰ ਬਖਸ਼ਣਾ, ਮੀਆਂ ਦੀ ਖਾਣਾ ਫਤਿਹ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਅਜੇ ਸਿੰਘ ਨੂੰ ਪਾਤਸ਼ਾਹ ਜੀ ਗੁਰਸਰਾਂ ਵਿੱਚ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ, ਦੇਹ ਰੋਗਤਾ ਤੰਦਰੁਸਤੀਆਂ।
ਜਾਣ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਕਿਰਪਾ ਕਰੀ ਬਾਬਾ ਜੀ ਭੈਣ ਨੂੰ ਪੁੱਤਰ ਬਖਸ਼ੋ, ਲੰਮੀ ਆਜੂ ਵਾਲਾ ਅੱਗੇ ਤੋਂ ਗਿਣੀਆਂ ਕਿਰਪਾ ਕਰ ਦੇਣੀ, ਲੰਮੀ ਆਜੂ ਪੁੱਤਰ ਬਖਸ਼ੋ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਚੱਲੀ ਜਾਓ, ਚੱਲੀ ਜਾਓ ਸਾਧ ਸੰਗਤ ਜੀ, ਹੌਲੀ ਹੌਲੀ।
ਨਾਮ ਕੇ ਧਾਰੇ ਖਾਨ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ।
ਪਾਤਸ਼ਾਹ ਜੀ ਰਾਜਵੀਰ ਨੂੰ ਤੰਦਰੁਸਤੀ, ਦੇਹ ਰੋਗਤਾ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ। ਪਾਤਸ਼ਾਹ ਜੀ ਭੈਣ ਜੀ ਦੀ ਅਰਦਾਸ ਪੂਰਨ ਕਰਨੀ।
ਕਿਰਪਾ ਕਰੇ ਬਾਬੇ ਜੀ ਸੰਗਤ ਬਖਸ਼ੋ,
ਪਾਤਸ਼ਾਹ ਜੀ ਪਰਮਵੀਰ ਸਿੰਘ ਨੂੰ ਸੋਹਣੀ ਜਿਹੀ ਪੜ੍ਹਾਈ ਬਖਸ਼ਿਸ਼ ਕਰਨੀ, ਚੰਗੇ ਪਾਸੇ ਧਿਆਨ ਲੱਗੇ।
ਬੰਦੇ ਅੱਗੇ ਫਤਿਹ ਬਖਸ਼ੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਪਾਤਸ਼ਾਹ ਜੀ ਕਾਰੋਬਾਰ ਤਰੱਕੀਆਂ ਬਖਸ਼ਿਸ਼ ਕਰਨੀਆਂ, ਆਪਣੇ ਦਰੋਂ ਘਰੋਂ ਨਾਮਦਾਨ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ ਜੀ।
ਕਿਰਪਾ ਕਰੇ ਬਾਬਾ ਜੀ, ਬੱਚਾ ਕਹਿੰਦਾ ਨਵਾਂ ਘਰ ਖਰੀਦਿਆ ਬਾਬਾ ਜੀ, ਕੋਠੀ ਖਰੀਦੀ ਆ, ਉਹਦੀ ਰਜਿਸਟਰੀ ਹੋ ਜਾਵੇ, ਕਿਰਪਾ ਕਰਿਓ, ਬੱਚੇ ਦੀ ਅਰਦਾਸ ਬੇਨਤੀ ਪ੍ਰਵਾਨ ਕਰਿਓ।
ਪਾਤਸ਼ਾਹ ਜੀ ਸੁਖਬੀਰ ਸਿੰਘ ਦੇ ਘਰ ਇੱਜ਼ਤਾਂ ਬੜੀਆਂ ਹਨ, ਆਪ ਸੰਗਤਾਂ ਬੜੀਆਂ ਦਰਸ਼ਨ ਕਰਨੇ। ਪਾਤਸ਼ਾਹ ਜੀ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ, ਪਰਿਵਾਰ ਦੇ ਸਿਰ ਤੇ ਹੱਥ ਰੱਖਣਾ, ਦੇਹ ਅਰੋਗਤਾ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ ਜੀ।
ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਕੁਲਜੀਤ ਨੂੰ ਬਾਬੇ ਚੜ੍ਹਦੀ ਕਲਾ ਦਾਤ ਬਖਸ਼ੋ, ਕਾਰੋਬਾਰ ਬਖਸ਼ੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਕਿਰਪਾ ਕਰੀ ਬਾਬਾ ਜੀ, ਮੇਰੇ ਘਰ ਕਿਹੜਾ ਵਿੱਚ ਨੂੰ ਬਰਕ ਪਿੰਡ ਕੰਮ ਜਾਵੇ, ਬੱਚੇ ਨੂੰ ਕਾਰੋਬਾਰ ਬਖਸ਼ਿਓ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਸੰਗਤ ਨੂੰ ਦਸਾਂ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਹੈ ਜੀ। ਸੱਚੇ ਪਾਤਸ਼ਾਹ ਜੀ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ, ਮਿਸਤਰੀ ਤੇ ਮਿਹਰਾਂ ਭਰਿਆ ਹੱਥ ਰੱਖਣਾ, ਆਪਣੇ ਦਰੋਂ ਘਰੋਂ ਨਾਮਦਾਨ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨਾ, ਪਰਿਵਾਰ ਨੂੰ ਚੜ੍ਹਦੀ ਕਲਾ ਸਰਬੱਤ ਦਾ ਭਲਾ।
ਕਿਰਪਾ ਕਰੋ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ ਦੇ ਚਰਨਾਂ ਬੇਨਤੀ ਕੀਤੀ ਜਾਂਦੀ ਹੈ, ਵਰਨਾ ਗੱਡੀ ਚਾਬੀ ਗੁੰਮ ਹੋ ਗਈ ਹੈ, ਕਿਸੇ ਵੀ।
ਹਰ ਇੱਕ ਆਈਟਮ 30 ਰੁਪਏ, ਸੇਲ 20 ਰੁਪਏ। ਤੇ ਇੱਧਰ ਕੱਪ ਘਰ ਦਾ ਇੰਟੀਰੀਅਰ ਦਾ ਸਮਾਨ ਜਿਹਾ। ਬਾਕੀ ਦੇਖੋ ਕਿੰਨਾ ਕੁਝ। ਦੂਜੀ ਦੁਕਾਨ ਤੇ ਵੀਰ ਹੁਣੀ ਆਏ ਆ, ਵੇਖੋ ਹੁਣ ਇੱਥੋਂ ਪਸੰਦ ਆਉਂਦਾ ਇਹਨਾਂ ਨੂੰ, ਕਹੋ ਕਿ ਉਹਦਾ ਹੀ ਰੇਟ ਪੁੱਛ ਕੇ ਚੱਲ ਜਾਂਦੇ। ਬਾਕੀ ਵੀਰ ਉਹਨਾਂ ਨੂੰ ਪਸੰਦ ਨਹੀਂ ਕੋਈ ਆਇਆ ਕਿਉਂਕਿ ਰੇਟ ਪ੍ਰਾਈਸ ਜ਼ਿਆਦਾ ਸੀ ਤੇ ਉਹ ਵੀ ਕਹਿੰਦੇ ਆ ਵੀ ਸੇਲ ਹੀ ਲਾ ਰਹੀ ਆ ਬੰਦੇ ਦੀ, ਤੇ ਇਸ ਕਰਕੇ ਚਲੋ ਸਾਨੂੰ ਤਾਂ ਹੁਣ ਫਿਰ ਵੇਖਣ ਡਿਆ ਵੀ ਫੁੱਲ ਤੇ ਟੈਡੀ ਆ ਗਏ ਇੱਧਰ।
ਵੀਰ ਲੈ ਲਗਾ ਟੈਡੀ ਬੀਅਰ।
ਟੈਡੀ ਵਾਲੇ ਲਾਗੇ ਖਲੋਤਾ ਵਾ ਗੋਖਾ ਵੀਰ ਗੁਰਮੁਖ ਸਿੰਘ। ਤੇ ਹਾਂਜੀ ਵੀਰ ਜੀ, ਲੈਣਾ ਜੇ? ਚਿਰ ਤੋਂ ਬਾਅਦ ਸਾਡੇ ਗੁਰਮੁਖ ਵੀਰ ਨੂੰ ਆਇਆ ਪਸੰਦ ਇੱਕ ਟੈਡੀ ਤੇ ਇਹਨੇ ਲੈ ਲਿਆ ਹੁਣ ਟੈਡੀ। ਰੇਟ ਰੂਟ ਕਰਕੇ ਟੈਡੀ ਲੈ ਲਿਆ। ਤੇ ਕਿੱਦਾਂ, ਵਧੀਆ ਵਾ? ਚੱਲੀਏ ਫਿਰ ਹੁਣ ਲੈ ਕੇ?
ਚਲੋ ਚਲੋ।
ਚਲੋ ਫਿਰ ਦੁਕਾਨ ਵਾਲੇ ਵੀਰ ਨੇ ਵੀ ਕਰਤਾ ਪੈਕ ਤੇ ਅਸੀਂ ਚੱਲੀਏ ਫਿਰ ਹੁਣ ਲੈ ਕੇ।
ਅੰਬਰ ਭੂਆ ਨੰਬਰ ਵਾਲੀ ਯਾਰ।
ਓਕੇ ਜੀ। ਫੇਰ ਖਾਣਾ ਖਾਣਾ। ਇੱਧਰ ਆ ਟੌਪਸਾਂ ਦੀਆਂ ਦੁਕਾਨਾਂ ਲੱਗੀਆਂ, ਟੌਪਸਾਂ ਦੀਆਂ। ਤੇ ਲਵਲੀ ਭਾਜੀ ਹੁਣ ਘਰ ਲੱਗੇ ਪੁੱਛਣ ਜੋਤ ਲਈ। ਛੋਟਾ ਜਿਹਾ ਕਾਕਾ ਜੋਤ ਤੇ ਉਹਦੇ ਲਈ ਪੁੱਛਣ ਲੱਗੇ। ਜੇ ਗੱਲ ਬਣ ਗਈ ਫਿਰ ਲੈ ਲਾਂਗੇ।
ਕੀ ਸੇਵਾ ਜੀ ਹੈ? 100 ਰੁਪਏ ਦਾ। ਉਹ ਤੇਰੇ ਸਦਕੇ ਤੂੰ ਤਾਂ ਇਦਾਂ ਡਿਆ ਮੈਨੂੰ ਅਸਲੀ ਦਾ ਹੁੰਦਾ।
ਵੀਰ ਨੇ ਰੇਟ ਕਹਿ ਕੇ ਡਰਾਤਾ, ਕਹਿੰਦੇ ਜਾਓ ਅਸੀਂ ਨਹੀਂ ਦੇਣਾ। ਤੌਲੀਏ ਕਈ ਕੁੱਖ ਲੱਗਾ ਮੇਲੇ 'ਚ ਲੱਗਾ। ਫਾਸਟ ਫੂਡ ਦੀਆਂ ਦੁਕਾਨਾਂ ਆ ਗਈਆਂ, ਨਾਲ ਹੀ ਭਾਂਡਿਆਂ ਵਾਲੀਆਂ। ਲਵਲੀ ਵੀਰ ਪਸੰਦ ਆ ਤੇ ਲੈ ਸਕਦੇ ਤੁਸੀਂ ਭਾਂਡੇ, ਪਰ ਭਾਂਡੇ ਕਹਿੰਦੇ ਨਹੀਂ ਖੜਨੇ, ਰਹਿਣ ਦਿਓ, ਸਿੱਧਾ ਹੀ ਗਾੜੀ। ਪਜਾਮਿਆਂ ਦੀ ਸੇਲ ਲੱਗੀ ਹੋਈ ਆ, ਪਰ ਲੈਣਾ ਨਹੀਂ ਕਿਸੇ ਨੇ ਮੈਨੂੰ ਲੱਗਦਾ ਸਾਡੇ ਵਿੱਚ। ਸ਼ਰਟਾਂ ਸੁਰਟਾਂ ਵਾਹਵਾ ਹੀ ਆ, ਵੇਖਣਾ ਚਾਹੁੰਦੇ ਜੇ?
ਨਹੀਂ,
ਕਹਿੰਦੇ ਪੈਸੇ ਨਹੀਂ ਹੈਗੇ,
ਪੈਸੇ ਹੈਗੇ ਆ ਪਰ ਲੈਣੇ ਨਹੀਂ।
ਪੈਸੇ ਹੈਗੇ ਕਹਿੰਦੇ ਲੈਣੇ ਨਹੀਂ। ਆ ਟੇਬਲਾਂ ਦੇ ਉੱਤੇ ਲਾਉਣ ਲਈ ਬੜੇ ਵਧੀਆ ਡਿਜ਼ਾਈਨ ਦੇ ਵਿੱਚ ਇਹਨਾਂ ਨੇ ਕਵਰ ਰੱਖੇ ਆ ਉੱਪਰ ਪਾਉਣ ਲਈ। ਲੱਗੀ ਜਾਂਦੀ ਦੁਕਾਨ, ਸਾਨੂੰ ਆਪਣੇ ਮੂੰਹ ਦਿਖੀ ਜਾਣ ਵਿੱਚ। ਕੀ ਕਹਿ ਸਕਦੇ ਆ, ਬਣਾ ਲਈ ਆਪਾਂ ਵੀਡੀਓ, ਚਲੋ ਕੋਈ ਨਾ ਬਣਾ ਲਈ ਆ ਫਿਰ ਕੇ। ਚੱਲ ਥੋੜੀ ਸਪੀਡ ਵੱਧ ਰੱਖਦੇ ਹੋਏ। ਉਹ ਵੇਖੋ ਪੰਘੂੜੇ ਲੱਗੇ ਹੋਏ ਆ, ਲਾਈਟਾਂ ਲੱਗੀਆਂ, ਤੁਹਾਨੂੰ ਪਤਾ ਰਾਤ ਸ਼ੂਟ ਕਰਦੇ ਆ ਇਸ ਵਕਤ। ਤੇ
ਕਿੱਥੇ
ਵਧੀਆ ਲਾਈਟਾਂ ਲੱਗੀਆਂ ਪੰਘੂੜਿਆਂ ਤੇ, ਉਹ ਵੇਖ ਲਓ।
ਤੂੰ ਲੈਣਾ ਹੂਟਾ?
ਤੇ ਅੰਦਰ ਜਾ ਕੇ ਵੇਖ ਲੈਂਦੇ ਆ ਇੱਕ ਵਾਰੀ।
ਨਹੀਂ, ਛੱਡ ਪਰਾਂ, ਹੂਟਾ ਕੀ ਲੈਣਾ।
ਸਾਡੇ ਸਾਰੇ ਤਰ੍ਹਾਂ ਦੇ ਪੰਘੂੜੇ। ਉਹ ਜਿਹੜਾ ਪੰਘੂੜਾ ਹੁਣ ਸਾਹਮਣੇ ਆ ਉਹਦਾ ਨਾਮ ਆ ਬ੍ਰੇਕ ਡਾਂਸ। ਤੇ ਇੱਧਰ ਵੀ ਲੱਗੇ ਹੋਏ ਆ ਡਰੈਗਨ ਡਰੂਗਨ ਜੇ। ਤੇ ਆਹ ਵੇਖੋ ਕਿੱਦਾਂ ਗੋਲ ਚੱਕਰੀ ਜੀ ਘੁੰਮੀ ਜਾਣ ਡਈ। ਉਧਰ ਦਾ ਮਾਹੌਲ ਵੀ ਵੇਖ ਲਓ ਕਿਵੇਂ ਗੋਲ ਗੋਲ ਘੁੰਮਣ ਡੇ। ਬਹੁਤ ਵਧੀਆ ਨਜ਼ਾਰਾ ਜਿਹਾ ਬੱਝਾ ਹੋਇਆ। ਚਲੋ ਅਸੀਂ ਕਿਹੜਾ ਹੂਟਾ ਲੈਣਾ, ਜੇ ਤੁਸੀਂ ਲੈਣਾ ਹੋਊਗਾ ਦੱਸ ਦਿਓ ਕਮੈਂਟ ਕਰਕੇ ਫਿਰ। ਚਲੋ ਓਕੇ ਜੀ, ਚੰਗਾ ਚੰਗਾ ਫਿਰ, ਓਕੇ ਓਕੇ, ਬਹੁਤ ਵਧੀਆ ਨਜ਼ਾਰਾ।
ਦਾਨ ਨਹੀਂ ਕਰਨਾ।
ਹਾਂ।
ਆਓ ਗੁਰੂ ਦੇ ਪਿਆਰਿਓ, ਗੁਰੂ ਕਾ ਲੰਗਰ ਛਕ ਕੇ ਜਾਓ, ਕੜੀ ਚੌਲ ਛਕੋ। ਆਇਓ ਗੁਰੂ ਦੇ ਪਿਆਰਿਓ, ਗੁਰੂ ਕਾ ਲੰਗਰ ਛਕ ਕੇ ਜਾਓ। ਆਏ ਕੜੀ ਚੌਲ ਲੰਗਰ ਚੱਲਣ ਡਿਆ ਆ ਤੇ ਬਰਤਨ ਸੱਜੇ ਹੱਥੋਂ ਲੈਂਦੇ ਜਾਓ। ਬਰਤਨ ਅੰਦਰ ਸਾਫ਼ ਹੋ ਰਹੇ ਨੇ, ਉੱਥੋਂ ਆਪਣੇ ਕੱਪੜੇ ਲੈਂਦੇ ਜਾਓ, ਚਮਚ ਲੈਂਦੇ ਜਾਓ।
ਇਹ ਆਪਣੇ ਜਿੰਨੇ ਵੀ ਮਿਸਤਰੀਆਂ ਵੀਰਾਂ ਦੇ ਕੰਮ ਕਾਰ ਵਾਲੇ ਸੰਦ ਹੁੰਦੇ ਆ ਨਾ, ਉਹਦੀ ਦੁਕਾਨ ਹੈ। ਬਾਕੀ ਤੁਸੀਂ ਸਾਰੀਆਂ ਦੁਕਾਨਾਂ ਜਿਹੜੀਆਂ ਮੈਂ ਪਹਿਲਾਂ ਦਿਖਾਈਆਂ, ਉਹਨਾਂ ਬਾਰੇ ਸਾਰੀਆਂ ਬਾਰੇ ਤੁਸੀਂ ਜਾਣਦੇ ਹੀ ਹੈਗੇ ਆ ਤੇ ਤੁਹਾਨੂੰ ਪਤਾ ਹੀ ਹੈ ਕਿਹੜੀ ਕਿਹੜੀ ਕਿਹੜੇ ਕਿਹੜੇ ਮੇਲੇ 'ਚ ਦੁਕਾਨ ਲੱਗੀ ਹੋਈ ਆ। ਇਸ ਕਰਕੇ ਮੈਂ ਬੋਲ ਕੇ ਜ਼ਿਆਦਾ ਦੱਸਿਆ ਹੀ ਨਹੀਂ ਤੁਹਾਨੂੰ। ਓਕੇ ਜੀ, ਧੰਨਵਾਦ, ਧੰਨਵਾਦ। ਆ ਆਪਣੇ ਟੈਡੀ ਬੇਅਰ ਲੱਗੇ ਹੋਏ ਆ, ਟੈਡੀ ਵਾਲੇ ਬੇਅਰ। ਤੇ ਜੇ ਲੈਣਾ ਹੋਵੇਗਾ ਇਹਨੇ ਦੱਸ ਸਕਦਾ ਅੱਜ ਹੀ। ਬਾਜੀਆਂ ਵਾਲੀਆਂ ਦੁਕਾਨਾਂ, ਟਰੈਕਟਰਾਂ ਵਾਲੀਆਂ, ਹੈਂਡ ਬੈਗ, ਰੁਮਾਲ, ਬਨੈਣਾ, ਕਈ ਕੁਝ। ਤੇ ਬਾਕੀ ਤੁਹਾਨੂੰ ਮੇਲੇ ਦਾ ਦ੍ਰਿਸ਼ ਵਧੀਆ ਦੇਖਣ ਡਿਆ ਹੋਊਗਾ। ਸੇਲਾਂ, ਰੁਮਾਲ, ਡੰਡੇ, ਐਨਕਾਂ। ਉਹ ਵੀਰ ਹੁਣੀ ਮੈਂ ਐਨਕਾਂ ਵੇਖਣ ਲੱਗੇ ਜਾਪਦੇ ਸਾਡੇ ਭਰਾ ਹੁਣੀ।
ਪਹਿਲਾਂ ਤੇ ਇਹਨਾਂ ਨੂੰ ਕੋਈ ਪਸੰਦ ਨਹੀਂ ਸੀ ਆਉਂਦੀਆਂ ਐਨਕਾਂ, ਤੇ ਹੁਣ ਇਹਨਾਂ ਨੂੰ ਆ ਗਈਆਂ ਵਾ ਦੋ ਐਨਕਾਂ ਪਸੰਦ, ਇਹਨਾਂ ਨੇ ਲੈ ਲਈਆਂ ਹੁਣ। ਕਿੱਦਾਂ ਵੀਰੇ, ਓਕੇ ਆ? ਲੈ ਲਈਆਂ, ਚੱਲੀਏ ਹੁਣ? ਚੱਲ ਫਿਰ ਚੱਲੀਏ ਹੁਣ। ਚੱਲ ਓਕੇ, ਠੀਕ ਆ ਹੁਣ।
ਟੁੱਟ ਜਾਣਾ ਲਵਲੀ।
ਓਕੇ, ਚੱਲੀਏ ਹੁਣ। ਚੱਲ ਠੀਕ ਆ।